ਜੀ ਦੀ ਗੱਲ ਦੱਸਣੀ ਆ।
ਹਾਂ।
ਆ ਬੁੱਕ ਹੈ ਰਾਣੀ ਤੰਤ, ਮੈਂ ਤਾਂ ਪੜ੍ਹਤੀ, 2 ਮਹੀਨੇ ਹੋ ਗਏ ਚੱਕੀ ਨੂੰ।
ਸੌਰੀ, ਮੈਂ ਕਿੰਨੇ ਪੇਜ ਪੜ੍ਹਤੇ?
2 ਮਹੀਨੇ ਦੇ ਵਿੱਚ 38 ਪੇਜ।
ਇਹ ਚੱਕੋ ਜੀ, ਚੱਕੋ ਭਾਈ, ਦੇਖੋ ਫੋਨ। ਠੀਕ ਹੈ ਵੀ ਖੁਸ਼ ਆ? ਕਿੱਥੇ ਆ ਗਿਆ ਪਤਾ ਨਹੀਂ ਤੈਨੂੰ। ਆਹ ਲਓ ਜੀ, ਬਹੁਤ ਵਧੀਆ ਵੱਡਾ ਬਣਿਆ ਹੋਇਆ 80% ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਅਸੀਂ ਕਰਦੇ ਹਾਂ ਅੱਜ ਦਾ ਵਲੌਗ ਸਟਾਰਟ। ਮੈਂ ਤੇ ਸ਼ਬੂ। ਹਾਂ ਵੀ ਸ਼ਬੂ, ਕਿਵੇਂ ਆ?
ਠੀਕ ਹੈ।
ਲਓ ਜੀ, ਅਸੀਂ ਕੁਛ ਲੈਣ ਚੱਲ ਜਾਂਦੇ ਆਂਗੇ, ਕੀ ਲੈ ਕੇ ਆਵਾਂਗੇ ਤੇ ਕੀ ਆ ਤੁਹਾਨੂੰ ਦਿਖਾਵਾਂਗੇ। ਠੀਕ ਆ? ਹਾਂ, ਇਹ ਤਾਂ ਸ਼ਬੂ ਸਕੂਲੋਂ ਆ ਗਈ ਸੀ, ਮੈਂ ਡਿਊਟੀ ਤੋਂ ਆ ਗਿਆ ਸੀ ਟਾਈਮ ਨਾਲ, ਤੇ ਨਾਲ ਸਾਡੇ ਚੱਲੂ ਕੁਲਵੰਤ ਸਿਆਂ। ਜਾਣਾ ਸੀ ਬੁਢਲਾਡੇ ਆ। ਬੁਢਲਾਡੇ ਕਿੱਥੇ ਜਾਣਾ, ਕਿਉਂ ਜਾਣਾ, ਕਿਵੇਂ ਜਾਣਾ, ਇਹ ਤੁਸੀਂ ਵਲੌਗ ਦੇਖਦੇ ਰਹੋ, ਠੀਕ ਆ ਜੀ।
ਲਓ ਜੀ, ਮੇਰੇ ਨਾਲ ਗੁਰਪ੍ਰੀਤ ਸਿੰਘ ਖਾਲਸਾ ਜੀ ਪਹੁੰਚ ਚੁੱਕੇ ਆ। ਇਹ ਤਾਂ ਆਡੀਓ ਬੋਲ ਕੇ ਪਾਉਣੀ ਪੈ ਗਈ, ਕਾਰਨ ਕਿ ਇਹ 'ਚ ਗੱਡੀ 'ਚ ਸੌਂਗ ਲੱਗਿਆ ਹੋਇਆ ਸੀ, ਇਹਦਾ ਕਾਪੀਰਾਈਟ ਆ ਸਕਦਾ। ਅਸੀਂ ਚੱਲੇ ਹਾਂ ਬੁਢਲਾਡੇ ਹੁਣ ਸਾਰੇ, ਆ ਜਾਓ ਜੀ।
ਲਓ ਜੀ, ਸਮਾਨ ਅਸੀਂ ਲੈ ਲਿਆ, ਦਿਖਾਉਣੇ ਆ ਕੀ ਲੈਤਾ। ਆ ਲੈ, ਪਹਿਲਾਂ ਤਾਂ ਗੱਡੀ ਦਿਖਾਵਾਂਗੇ। ਲੈ ਸਭੀ ਕੀ ਲੈਤਾ ਓਏ? ਹਾਂ, ਦੱਸਤਾ ਸਭੀ ਨੇ।
ਹੈਂ?
ਕਹਿੰਦੇ ਸਭੀ ਨੇ ਦੱਸਤਾ। ਲਓ ਜੀ, ਦਿਖਾਇਓ, ਫੜਾਇਓ, ਲੈ।
ਪਾਰਟੀ।
ਪਾਰਟੀ ਦਵਾਂਗੇ।
ਆ ਸੀ ਸਾਹਮਣੇ।
ਇਹ ਉੱਥੇ ਦਵਾਂਗੇ, ਲੈ। ਆ ਇੱਥੇ ਕਹਿੰਦਾ ਪਾਰਟੀ ਯਾਰ, ਇਹ ਥੋੜੀ। ਤੂੰ ਬਰਗਰ ਕੁਲਚਾ ਖਾ ਲਈ ਜਿਹੜਾ ਖਾਣਾ।
ਖਾਮਖਾ ਦੀ ਲੈ।
ਬਰਗਰ ਕੁਲਚਾ ਖਾ ਲਈ। ਕਿਉਂ ਵੀ ਸ਼ਬੂ, ਕੀ ਖਾਣਾ?
ਐਡੀ ਵੱਡੀ ਚੀਜ਼ ਹੈ।
ਲਓ ਜੀ।
ਇੰਨੀ ਕੁ ਤਾਂ ਬਣਦੀ ਹੈ।
ਲਓ ਜੀ ਮਿੱਤਰੋ, ਆਪਾਂ ਲਿਆ ਇੱਕ ਸਮਾਰਟਫੋਨ, ਆਪਣੇ ਕੋਲ ਪਹਿਲਾਂ ਹੈ ਨਹੀਂ ਸੀ, ਛੋਟਾ ਸੀਗਾ, ਹੁਣ ਆਪਾਂ ਇੱਕ ਲੈ ਲਿਆ। ਤੇ ਇਹ ਆਇਆ ਗਿਫਟ ਹੀ ਆਪਾਂ ਨੂੰ। ਗਿਫਟ ਕਿਹਦੇ ਵੱਲੋਂ ਆਇਆ?
ਉਹ ਸਸਪੈਂਸ ਹੈ।
ਉਹ ਸਸਪੈਂਸ ਆਇਆ, ਗਿਫਟ ਹੀ ਆ। ਲਓ ਜੀ, ਠੀਕ ਹੈ ਵੀ ਖੁਸ਼ ਆ? ਕਿੱਥੇ ਆ ਗਿਆ ਪਤਾ ਨਹੀਂ ਤੈਨੂੰ। ਆਹ ਲਓ ਜੀ, ਬਹੁਤ ਵਧੀਆ ਵੱਡਾ ਬਣਿਆ ਹੋਇਆ, 80% ਡਿਸਕਾਊਂਟ ਵਾਲੇ ਪਹੁੰਚ ਗਏ ਬੁਢਲਾਡੇ। ਅੱਗੇ ਨੂੰ ਬਹੁਤ ਵਧੀਆ ਕਰ ਲਿਆ ਕੰਮ। ਅਸੀਂ ਪਹਿਲਾਂ ਪਹਿਲਾਂ ਆਏ ਸੀ ਜਦੋਂ ਬਾਈਆਂ ਨੇ ਸਮਾਨ ਧਰਿਆ ਸੀ, ਬਹੁਤ ਵਧੀਆ ਸਮਾਨ ਹੈ ਓਏ।
ਬੁੱਕ ਰੈਕ ਸੀਗਾ, ਬਟ ਸੋਲਡ ਹੋ ਗਿਆ ਸੀ।
ਸੋਲਡ ਹੋ ਗਿਆ।
ਸੋਲਡ ਹੋਇਆ, ਪੁੱਛ ਲੈਣੇ ਆ।
ਦੇਖ ਲਾਂਗੇ, ਪੁੱਛ ਲਾਂਗੇ, ਚੱਲ ਕੋਈ ਗੱਲ ਨਹੀਂ। ਆਹ ਪਿਆ, ਇੱਕ ਆਹ ਸੀਗਾ।
ਇਹਨੂੰ ਬਹੁਤ ਕੁਛ ਆ ਨਾ। ਆਹ ਸੋਹਣਾ।
ਬਹੁਤ ਕੁਛ ਆ ਭਾਈ, ਦੇਖੋ ਬੁਢਲਾਡੇ ਵਾਲਿਆਂ ਨੇ ਬਹੁਤ ਚੱਕਤਾ ਕੰਮ। ਆਹ ਦੇਖੋ ਜੀ, ਇਹ ਆ 80% ਐਮਾਜ਼ੋਨ ਦਾ, ਬੁਢਲਾਡੇ ਖੁੱਲਿਆ, ਪੂਰਾ ਵੱਡਾ ਸਿਸਟਮ ਆ। ਬੁਢਲਾਡੇ ਤੋਂ ਜੇ ਆਪਾਂ ਭਿੱਖੀ ਨੂੰ ਉਸ ਰੋਡ ਦੇ ਉੱਤੇ ਆ, ਫਰਨੀਚਰ ਦਾ ਸਮਾਨ ਆ ਤੇ ਉਹਦਾ। ਹਾਂ, ਕਿਉਂ ਵੀ ਸ਼ਬੂ, ਕਿਵੇਂ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ ਚੀਜ਼ਾਂ ਨਾ, ਚੀਜ਼ਾਂ ਵਧੀਆ ਨੇ। ਆ ਸਾਰਾ ਸੋਫਾ ਹੈਗਾ ਵਧੀਆ, 9500 ਦੀ ਆ ਸਾਰਾ। ਆ 9500 ਦੇ ਸੋਫੇ ਆ, ਅਲੱਗ-ਅਲੱਗ ਲੱਗਿਆ ਹੋਇਆ ਹੈਗਾ ਡਿਸਕਾਊਂਟ, ਤੁਹਾਨੂੰ ਦਿਖਾਵਾਂਗੇ। ਆ ਮਸ਼ੀਨਾਂ ਆ ਗਈਆਂ, ਵਾਸ਼ਿੰਗ ਮਸ਼ੀਨਾਂ ਆ ਗਈਆਂ, ਡਾਈਨਿੰਗ ਸੈੱਟ ਆ ਗਏ, ਅਲਮਾਰੀਆਂ, ਉਹ ਅਲਮਾਰੀਆਂ ਦੇਖ ਕੇ ਆਉਣੇ ਆਪਾਂ ਜੀ।
ਜੀ ਮੇਰੇ ਕਮਰਾ ਵਾਂਗੂ ਲੱਕੜ ਵਾਲਾ ਬੈੱਡ।
ਲਓ ਜੀ, ਹਨੇਰਾ ਹੋ ਗਿਆ। ਥੋੜੇ ਥੋੜੇ ਕਰਦੇ ਨੂੰ ਉੱਥੇ ਸਟੋਰ 'ਚ ਚੀਜ਼ ਸਾਨੂੰ ਮਿਲੀ ਨਹੀਂ। ਚੀਜ਼ ਤਿੰਨ ਲੈਤੀਆਂ ਨੇ ਸਾਰੇ 700 ਦੀਆਂ। ਸ਼ਬੂ ਜਿਹੜੀ ਚੀਜ਼ ਪਸੰਦ ਕਰਿਆ ਕਰੇ, ਹਨਾ ਸ਼ਬੂ? ਜਿਹੜੀ ਪਸੰਦ ਕਰਿਆ ਕਰੇ ਉਹ ਸੋਲਡ ਆਊਟ, ਜਿਹੜੀ ਪਸੰਦ ਸੋਲਡ ਆਊਟ। ਉੱਥੇ ਊਂ ਤਾਂ ਰੱਖਿਆ ਉਹਨਾਂ ਨੇ ਵੀ ਚੱਕਿਆ ਹੋਇਆ, ਫਿਰ ਬੰਦੇ ਦਾ ਮਨ ਵੀ ਖਰਾਬ ਹੋ ਜਾਂਦਾ ਜੇ ਬੰਦੇ ਨੇ ਚੀਜ਼ ਪਸੰਦ ਕਰ ਲਈ ਮੰਨ ਲਓ, ਹਨਾ, ਉਹ ਵੀ ਬਾਅਦ ਚੋਂ ਵੇਖਦਾ ਵਿਕੀ ਹੋਈ ਹੈ ਜੀ। ਉਹ ਤੁਸੀਂ ਭਈ ਇਹਨੂੰ ਪਰਾਂ ਲਾ ਦਿਓ ਜੀ, ਵਿਕੀ ਹੋਈ ਹੈ, ਕਿਉਂ ਕਰਵਾਉਂਦਾ?
ਹੋਰ ਨਾ ਪਰਾਂ ਧਰਨੀ ਚਾਹੀਦੀ ਆ, ਉੱਥੇ ਸਾਹਮਣੇ ਹੀ ਰੱਖੀ ਬੈਠੇ ਨੇ।
ਉਹ ਪਰਾਂ ਤਾਂ ਨਹੀਂ ਚਾਹੀਦੇ ਆ। ਉਹ ਸਾਡੇ ਬੱਚੇ ਦਾ ਮਨ ਮਾੜਾ ਜਿਹਾ ਉਦਾਸ ਹੋ ਗਿਆ। ਚਲੋ ਕੋਈ ਨਾ ਬੱਚਾ ਜੀ, ਫੇਰ ਆਵਾਂਗੇ।
ਕੋਈ ਨਹੀਂ,
ਚੰਗਾ ਸ਼ਬੂ, ਓਕੇ ਓਕੇ।
ਲੱਭ ਕੇ ਲੈ ਕੇ ਜਾਵਾਂਗੇ ਫਿਰ ਅਸੀਂ। ਭੀਖੀ ਰਹੀ ਹੈ।
ਲਓ ਜੀ, ਹਨੇਰਾ ਬਹੁਤ ਹੋ ਗਿਆ, ਧੁੰਦਾ ਧੂਆਂ ਧੂਆਂ, ਪਤਾ ਨਹੀਂ ਧੁੰਦਾ ਭਾਈ, ਹਨੇਰਾ ਬਹੁਤ ਆ।
ਧੂੰਆਂ ਧੁੰਦ।
ਸੇਫਲੀ ਜਾਓ ਬਾਈ ਬਣ ਕੇ। ਮੈਂ ਕਹਿੰਦਾ ਜਿਹੜੇ ਆਉਣ ਜਾਣ ਵਾਲੇ ਆ, ਘੰਟਾ ਪਹਿਲਾਂ ਆ ਗਏ, ਘੰਟਾ, ਹਾਂ ਘੰਟਾ ਪਹਿਲਾਂ ਹੀ ਤੁਰ ਪਿਆ ਕਰੋ ਘਰ ਨੂੰ ਬਾਈ, ਕਿਉਂ ਕਿਸਾਨ ਵੀਰ ਮੇਰੇ ਕੰਮ ਕਰਦੇ ਆ, ਸੰਦ ਪਾਏ ਹੁੰਦੇ ਆ ਵੱਡੇ ਹਿਸਾਬ ਨਾਲ, ਚਲੋ ਇੱਧਰੋਂ ਧੂੰਆਂ ਦੀਂਦਾ ਨਹੀਂ, ਕਿਉਂ ਜੀ? ਲਓ ਜੀ, ਪਿੰਡ ਆਉਂਦੇ ਆਉਂਦਿਆਂ ਨੂੰ ਪੂਰਾ ਹਨੇਰਾ ਹੋ ਚੁੱਕਿਆ। ਹਾਂ ਸ਼ਬੂ ਓਏ, ਕਿੰਨਾ ਕੁ ਹਨੇਰਾ ਹੋ ਗਿਆ?
ਵਾਵਾ।
ਸ਼ਬੂ, ਅੱਜ ਤੇਰਾ ਕੀ ਰਹਿ ਗਿਆ? ਇੱਕ ਚੀਜ਼ ਮਿਸ ਹੋ ਗਈ ਅੱਜ ਤੇਰੀ, ਹਨਾ? ਕੀ ਮਿਸ ਹੋ ਗਈ?
ਬੁਕਸ਼ਾ।
ਨਾ, ਇੱਕ ਉਹ ਹੋਰ ਹੋ ਗਈ, ਟੈਬ। ਇਹ ਕੁੜੀਆਂ ਟੈਬ ਦੇਖਦੀ ਹੁੰਦੀ ਸਾਡੀ ਭਾਈ, ਟੈਬ ਇਹਦੀ ਮਿਸ ਹੋ ਗਈ ਦੇਖਣੀ। ਨਾਲੇ ਬੱਚਾ ਚੱਲ ਵਧੀਆ ਰਿਹਾ, ਮੇਰੇ ਨਾਲ ਰਹੇ ਮੇਰੀ ਧੀ ਰਾਣੀ। ਅੱਜ ਅਸੀਂ ਇੱਕ ਮੋਬਾਈਲ ਲੈ, ਕਿਹੜਾ ਲੈ ਕੇ ਆਏ? ਡੱਬਾ ਦਿਖਾ ਪਤਾ, ਨਾਲੇ ਮੋਬਾਈਲ ਦੋਨੀ ਦਿਖਾ ਦੇ।
ਡੱਬਾ।
ਲਓ ਜੀ, ਇਹ ਸਾਨੂੰ ਇਹਨੇ ਗਿਫਟ ਕਰਿਆ ਫੋਨ ਐਸ। ਆ ਲਓ ਜੀ, ਇਹ ਫੋਨ ਸੀਗਾ। ਇਹ ਪਿੰਡ ਪਹੁੰਚ ਚੁੱਕੇ ਆ। ਲਓ ਜੀ, ਮੈਨੂੰ ਐਂ ਦੱਸ, ਜਿਵੇਂ ਤੂੰ ਅੱਜ ਮੇਰੇ ਨਾਲ ਰਿਹਾ ਤੂੰ ਸਕੂਲੋਂ ਆ ਕੇ, ਹਨਾ, ਜਿੰਨੇ ਘੰਟੇ ਰਿਹਾ ਤਿੰਨ ਚਾਰ, ਤੇ ਕਿਵੇਂ ਲੱਗਿਆ ਤੈਨੂੰ?
ਵਧੀਆ।
ਤੇ ਹੁਣ ਤੇਰਾ ਸਿਰ ਜਾ ਘੱਟ ਭਾਰੀ ਹੈ ਨਾ? ਸਿਰ ਜਿਆਦਾ ਨਹੀਂ ਭਾਰੀ? ਪਹਿਲਾਂ ਤਾਂ ਨਹੀਂ ਹੁੰਦਾ ਸੀ ਭਾਰੀ?
ਪਹਿਲਾਂ ਕਿਵੇਂ?
ਸਿਰ ਜਾ ਭਾਰੀ ਜਾਊਂ ਜੇ ਐਂ ਅੱਖਾਂ ਜਿਹੀਆਂ ਮਿਸਦੀਆਂ।
ਸਕੂਲੋਂ ਆ ਕੇ ਹੋ ਜਾਂਦਾ ਵਾ।
ਹੋ ਜਾਂਦਾ ਸੀ ਨਾ, ਹੁਣ ਤਾਂ ਨਹੀਂ ਹੈਗਾ ਅੱਜ।
ਨਾ।
ਕਾਰਨ ਕੀ, ਇਹ ਤੂੰ ਟੈਬ ਦੇਖਦਾ ਜਿਹੜੀ ਹੈ ਨਾ, ਉਹਦੇ ਕਰਕੇ ਆ। ਇਹ ਆਪਣੀ ਨਿਗਾਹ ਖਿੱਚਦੀ ਆ ਨਾ ਪੁੱਤ।
ਸਕੂਲ 'ਚ ਕੰਮ ਦਾ ਹੁੰਦਾ।
ਹਾਂ, ਪਰ ਕੰਮ ਵੀ ਜ਼ਰੂਰੀ ਆ, ਉਹ 'ਚ ਕੋਈ ਗੱਲ ਨਹੀਂ। ਊਂ ਗੱਲ ਵੈਸੇ ਗੱਲ ਕਰਦਾ ਮੈਂ ਵੀ ਇਹ ਟੈਬ ਜਦੋਂ ਆਪਾਂ ਜ਼ਿਆਦਾ ਮੋਬਾਈਲ ਦੇਖਦੇ ਹਾਂ, ਮੈਂ ਮੋਬਾਈਲ ਯੂਜ਼ ਕਰਦੇ ਹਾਂ ਟੈਬ, ਉਹਦੇ ਕਰਕੇ ਵੀ ਹੁੰਦਾ ਫਰਕ। ਠੀਕ ਆ, ਅੱਗੇ ਤੋਂ ਤੂੰ ਹੁਣ ਟਾਈਮ ਬੰਨਾ ਬਹੁਤ ਘੱਟ ਦੇਖਣੀ ਹੈ, ਜਿੰਨੀ ਅੱਗੇ ਤੋਂ ਘਟਾਈ ਉਹ ਹੋਰ ਘਟਾ ਦੇ। ਓਕੇ ਡਨ?
ਹਾਂ।
ਹਾਂ ਹਾਂ, ਇਹਦੀ ਟੈਬ ਬੰਦ ਹੁੰਦੀ ਆਉਂਦੀ ਆ। ਪਹੁੰਚ ਗਏ ਪਿੰਡ ਹਨਾ? ਕਿਵੇਂ ਰਿਹਾ ਦਿਨ? ਵਧੀਆ ਨਾ ਗਿਆ?
ਵਧੀਆ।
ਓਕੇ, ਚਲੋ ਬਈ। ਸ਼ਬੂ ਅੱਜ ਮੈਂ ਨਾ ਰਿਹਾ, ਹਨੇਰਾ ਹੋ ਗਿਆ। ਗਿਆ ਤਾਂ ਅਸੀਂ ਵੀ ਹੁਣ ਮੁੜ ਆਵਾਂਗੇ, ਪਰ ਸਾਨੂੰ ਉੱਥੇ ਹਨੇਰਾ ਹੋ ਗਿਆ। ਅਸੀਂ ਵੜ ਗਏ ਉਹ ਐਮਾਜ਼ੋਨ ਵਾਲੇ ਚ। ਉੱਥੇ ਦੇਖੀ ਦੇਖੀ ਗਏ, ਜਿਹੜੀ ਚੀਜ਼ ਦੇਖਿਆ ਕਰ ਸੋਲਡ ਆਊਟ, ਹਨਾ, ਜਿਹੜੀ ਦੇਖਿਆ ਕਰੇ ਸੋਲਡ ਆਊਟ। ਬਸ ਜਿਹੜਾ ਅਸੀਂ ਪਸੰਦ ਕਰਿਆ ਇਲੈਕਟ੍ਰੀਕਲ ਚੀਜ਼ਾਂ, ਉਹਦੇ ਰੇਟ ਉਨੀ ਦਾ ਜਿੰਨੇ ਮੋਬਾਈਲ 'ਚ ਸੀ ਉਨੀ ਦੱਸਤੇ। ਇਸ ਕਰਕੇ ਅਸੀਂ ਦੋ ਕੁ ਤਿੰਨ ਕੁ ਚੀਜ਼ਾਂ ਹੀ ਲਏ ਆ, ਦੂਜਾ ਅਸੀਂ ਛੱਡਿਆ ਉੱਥੇ।
ਲਓ ਜੀ।
ਲਓ ਜੀ, ਪਿੰਡ ਪਹੁੰਚ ਚੁੱਕੇ ਆ ਤੇ ਆ ਕੇ ਤੁਹਾਨੂੰ ਦਿਖਾਉਣੇ ਚੀਜ਼ ਕੀ ਲੈ ਕੇ ਆਏ। ਜਿਹੜਾ ਫੋਨ ਸਭੀ ਖੋਲੂ ਹੁਣ ਡੱਬੇ ਚੋਂ। ਚਲੋ ਵੀ ਸਭੀ ਖੋਲ।
ਜੀ ਲਓ ਜੀ, ਧੀ ਰਾਣੀ ਮੇਰੀ। ਲਓ ਜੀ, ਇਹ ਭਾਈ ਸਾਨੂੰ ਗਿਫਟ ਆਇਆ। ਗਿਫਟ ਕਿਹਨੇ ਭੇਜਿਆ? ਇਹਦੇ ਚਾਚੂ ਨੇ ਭੇਜਿਆ। ਚਲੋ ਜੀ, ਖੋਲੋ। ਇਹ ਚੱਕੋ ਜੀ, ਚੱਕੋ ਭਾਈ, ਇਹ ਦੇਖੋ ਫੋਨ। ਚੱਕੋ ਜੀ। ਗਾਰਡ ਗੁੱਡ ਕਵਰ ਚੜਵਾਤਾ ਸੀ ਇਹਨੂੰ ਤੇ ਇਹ ਹੁਣ ਇਹਨੇ ਕਹਿੰਦਾ ਸਿਆਹ ਰਹਿ ਗਿਆ। ਲਓ ਜੀ, ਇਹ ਓਕੇ ਡਨ। ਸੋਹਣਾ, ਠੀਕ ਹੈ। ਚਲੋ ਭਾਈ, ਵਧਾਈਆਂ ਤੈਨੂੰ, ਵਧਾਈਆਂ ਤੈਨੂੰ।
ਹੁਣ ਤਾਂ ਤੁਹਾਡਾ।
ਵਧਾਈਆਂ ਫੇਰ ਵੀ ਤੈਨੂੰ। ਲਓ ਵੀ, ਆ ਜਾਓ।
ਲਓ ਜੀ, ਇੱਕ ਛੋਟਾ ਫੋਨ ਲਿਆਤਾ ਸੀ ਅੱਡ ਦਫ਼ਤਰੀ ਕੰਮ ਵਾਸਤੇ ਤੇ ਇਹ ਫੋਨ ਤੇ ਜਿਹਤੇ ਵੀਡੀਓ ਵੂਡੀਓ ਬਣਾਉਂਦਾ ਸੀ, ਵਿੱਚ ਜਿਵੇਂ ਵੀਡੀਓ ਬਣਾਉਂਦਾ ਕਾਲ ਆ ਜਾਂਦੀ ਜਾਂ ਕੋਈ ਕੰਮ ਕਰਦੇ ਕਾਲ ਆ ਜਾਂਦੀ ਤਾਂ ਉਹ 'ਚ ਨਾ ਦਿੱਕਤ ਆਉਂਦੀ ਸਾਨੂੰ, ਉਹ ਚੀਜ਼ ਬਣਦੀ ਨਹੀਂ। ਆਪਾਂ ਬੋਲੀ ਜਾਂਦੇ ਹੁਣ ਜਿਵੇਂ ਕੋਈ ਹੁੰਦਾ ਨਾ ਕਿਸੇ ਚੀਜ਼ 'ਤੇ ਆਪਾਂ ਗੱਲ ਕਰਦੇ, ਉੱਧਰੋਂ ਕੋਈ ਕਾਲ ਆਈ, ਫਿਰ ਦਿੱਕਤ ਆਉਂਦੀ। ਇਸ ਕਰਕੇ ਦਫ਼ਤਰੀ ਵਾਲਾ ਕੰਮ ਵਾਲਾ ਫੋਨ ਅਸੀਂ ਅਲੱਗ ਲਿਆਤਾ ਤੇ ਇਹ ਅਲੱਗ ਹੈਗਾ। ਉਹ ਆਇਆ ਪਰ ਗਿਫਟ ਹੀ ਆ ਸਾਨੂੰ ਤੇ ਉਹਦਾ ਵੀ ਧੰਨਵਾਦ ਜਿਹਨੇ ਗਿਫਟ ਦਿੱਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਵਲੌਗ 'ਚ ਪਾਉਂਦੇ ਹੋ, ਉਹਦੀ ਕਿਆਂ 'ਚ ਮਾਰਦੇ ਹੋ। ਧੰਨਵਾਦ ਜੀ, ਗੁੱਡ ਨਾਈਟ। ਜਿਉਂਦੇ ਰਹੋ, ਵਸਦੇ ਰਹੋ। ਹਾਂ।
ਹਾਂ।
ਦੱਸ।
ਡੈਡੀ ਜੀ ਦੀ ਗੱਲ ਦੱਸਣੀ ਆ। ਆ ਬੁੱਕ ਹੈ ਰਾਣੀ ਤੰਤ, ਮੈਂ ਤਾਂ ਪੜ੍ਹਤੀ, 2 ਮਹੀਨੇ ਹੋ ਗਏ ਚੱਕੀ ਨੂੰ।
ਸੌਰੀ, ਮੈਂ ਕਿੰਨੇ ਪੇਜ ਪੜ੍ਹਤੇ?
2 ਮਹੀਨੇ ਦੇ ਵਿੱਚ 38 ਪੇਜ।
ਕੋਈ ਨਾ ਜੀ, ਇਹ ਮੈਂ ਪਹਿਲਾਂ ਬੁੱਕਾਂ ਪੜ੍ਹਦਾ ਸੀ, ਇਹ ਬੁੱਕ ਬਣੀ ਲੇਟ ਹੋ ਗਈ, ਡਿਲੇ ਹੋ ਗਈ, ਹੁਣ ਸਟਾਰਟ ਕਰਾਂਗੇ।
ਮੈਂ ਇੱਕ ਦਿਨ 'ਚ ਇੱਕ ਬੁੱਕ ਪੜ੍ਹਤੀ।
ਦਿਖਾਉਣੇ ਇਹ ਬੁੱਕਾਂ ਦੀ ਕਲੈਕਸ਼ਨ ਸਾਡੀ ਹੋਰ ਵੀ ਆ ਤੇ ਇੱਥੇ ਕਿੰਨੀਆਂ ਕੁ ਪਈਆਂ ਦਿਖਾਉਣੇ ਤੁਹਾਨੂੰ, ਦੇਖੋ। ਲਓ ਜੀ, ਆਹ ਹੋ ਗਈ ਬੁੱਕ। ਇਹ ਆਪਣੀਆਂ ਬੁੱਕਸ ਨੇ, ਆਪਣਾ ਕਲੈਕਸ਼ਨ ਆ ਇਹ ਸਭੀ ਦਾ।